ਰੜਨ ਵਾਸਤੇ। ਇਹ ਆਹਾ, ਹਾਂਜੀ, ਤੇ ਆਹ ਦੇਖੋ ਕਿੰਨਾ ਚਮਕ ਰਿਹਾ ਯਾਰ, ਕਿੰਨਾ।
ਓਹੋ, ਕਰੰਚੀ ਦੀ ਆਵਾਜ਼ ਆ ਰਹੀ ਹੈ ਇੱਥੇ ਤੱਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਹ ਵੀਡੀਓ ਸਪੈਸ਼ਲ ਆਪਾਂ ਬਣਾ ਰਹੇ ਹਾਂ, ਤੁਹਾਨੂੰ ਪਿਛਲੇ ਵਲੌਗ 'ਚ ਤੁਹਾਨੂੰ ਦੱਸਿਆ ਸੀਗਾ ਰੈਸਪੀ ਬਣਾ ਰਹੇ ਹਾਂ ਆਪਾਂ, ਤੇ ਇਹ ਸਪੈਸ਼ਲ ਰੈਸਪੀ ਵਲੌਗ ਹੈ ਤੇ ਇਹਦੇ 'ਚ ਇਕੱਲੀ ਆਪਾਂ ਰੈਸਪੀ ਦਿਖਾਵਾਂਗੇ ਤੁਹਾਨੂੰ, ਨਾਲ ਗੱਲਾਂ ਬਾਤਾਂ ਵੀ ਚੱਲਣਗੀਆਂ ਥੋੜ੍ਹੀਆਂ ਥੋੜ੍ਹੀਆਂ, ਹੈ ਨਾ। ਤੇ ਬਾਕੀ ਰੈਸਪੀ ਤੇ ਆਪਾਂ ਰਸੋਈ 'ਚ ਹੀ ਰਵਾਂਗੇ, ਮੇਨ ਗੱਲ ਰਸੋਈ 'ਚ ਰਵਾਂਗੇ। ਠੀਕ ਹੈ ਜੀ ਮਨਪ੍ਰੀਤ ਕੌਰ ਜੀ, ਤੇ ਸ਼ੈਫ ਸਾਡੇ ਰਸੋਈ ਦੇ ਵਿੱਚ ਆ ਚੁੱਕੇ ਨੇ। ਠੀਕ ਹੈ, ਤੇ ਇੱਧਰ ਆਪਾਂ ਇਹਦੇ 'ਚ ਕੀ ਰੱਖਿਆ ਹੋਇਆ ਮਨਪ੍ਰੀਤ? ਕੁੱਕਰ 'ਚ
ਸ਼ੈਫ ਕਹਿ ਕੇ ਸ਼ੈਫਾਂ ਦੀ ਬੇਇੱਜ਼ਤੀ ਕਰ ਦਿੰਦੇ।
ਕੁੱਕਰ 'ਚ ਕੀ ਰੱਖਿਆ ਹੋਇਆ ਆਪਾਂ?
ਸਬਜ਼ੀਆਂ ਬੋਇਲ ਹੋਣੇ।
ਹਾਂ, ਜਿਹੜੀ ਰੈਸਪੀ ਹੈ ਉਹਦਾ ਨਾਮ ਤੁਹਾਨੂੰ ਆਪਾਂ ਐਂਡ ਤੇ ਦੱਸਾਂਗੇ, ਵੈਸੇ ਤੁਸੀਂ ਗੈਸ ਕਰ ਲਓ। ਉਹ ਸਾਹਮਣੇ ਬ੍ਰੈਡ ਪਿਆ ਹੋਇਆ ਤੇ ਆ ਸਬਜ਼ੀਆਂ ਪਈਆਂ ਸਾਰੀਆਂ।
ਨਹੀਂ ਨਹੀਂ,
ਗੈਸ ਹੋਣਾ ਨਹੀਂ ਮਨਪ੍ਰੀਤ ਵੈਸੇ, ਹੈ ਨਾ?
ਹਮ ਇਹਨਾਂ ਨੇ ਬ੍ਰੈਡ ਹੀ ਕਹਿ ਦੇਣਾ, ਬ੍ਰੈਡ ਸੈਂਡਵਿਚ, ਬ੍ਰੈਡ ਪਏ ਨੇ।
ਉਹ ਗੈਸ ਨਹੀਂ ਹੋਣੀ ਨਾ ਰੈਸਿਪੀ। ਨਹੀਂ, ਬ੍ਰੈਡ ਸੈਂਡਵਿਚ ਨਹੀਂ ਹੈਗਾ ਇਹ, ਤੁਸੀਂ ਜਦੋਂ ਬਣੇਗੀ ਤੇ ਫੇਰ ਤੁਸੀਂ ਦੇਖਿਓ। ਠੀਕ ਹੈ ਜੀ, ਤੇ ਇੱਧਰ ਟਮਾਟਰਾਂ ਦੀ ਪਿਊਰੀ ਤੇ ਇੱਧਰ ਪਿਆਜ਼ ਆ ਗਏ, ਠੀਕ ਹੈ, ਇੱਧਰ ਬਟਰ ਆ ਗਿਆ ਤੇ ਇੱਧਰ ਆਹ ਆ ਗਈਆਂ ਸੇਵੀਆਂ ਜੀਆਂ ਫੈਣੀਆਂ ਜੀਆਂ, ਤੇ ਇੱਧਰ ਕਰੰਬ ਆ ਗਏ, ਇੱਧਰ ਮੈਦਾ ਆ ਗਿਆ, ਉੱਧਰ ਬ੍ਰੈਡ ਆ ਗਏ, ਤੇ ਥੋੜਾ ਥੋੜਾ ਗੈਸ ਹੋ ਜਾਣਾ, ਹੈ ਨਾ ਮਨਪ੍ਰੀਤ ਕੌਰ?
ਹਮ
ਠੀਕ ਹੈ ਜੀ।
ਚਲੋ ਹੁਣ ਪਟਾਰਾ ਖੋਲੀਏ।
ਹਾਂ, ਪਟਾਰਾ ਖੋਲੋ।
ਤੇ ਪਹਿਲਾਂ ਆਪਾਂ ਪਾਵਾਂਗੇ ਬਟਰ।
ਹਾਂਜੀ, ਤੇ ਹਾਂਜੀ, ਆਹਾ ਹਾ, ਵਾਹ ਜੀ ਵਾਹ,
ਦਿਖਾਇਓ ਪਾਪਾ।
ਦਿਖਾ ਰਿਹਾ।
ਇਹਨੂੰ ਫ੍ਰਿਜ 'ਚ ਲਾ ਦਿਓ ਏਦਾਂ, ਬਾਅਦ 'ਚ ਲੋੜ ਪਏਗੀ ਹੁਣ ਆਪਾਂ ਨੂੰ।
ਤੇ ਆ ਬਟਰ ਤੇ ਨਾ ਦੇਖੋ, ਬਟਰ ਪਾਏ ਝੱਗ ਝੱਗ ਜੀ ਬਹੁਤ ਹੋ ਗਈ ਹੈ, ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਏਦਾਂ ਹੀ ਹੁੰਦਾ ਹੁੰਦਾ, ਕਿਉਂਕਿ ਸਾਨੂੰ ਤੇ ਪਤਾ ਨਹੀਂ, ਆਪਾਂ ਇੰਨਾ ਯੂਜ਼ ਹੀ ਨਹੀਂ ਕਰਦੇ ਬਟਰ, ਹੈ ਨਾ, ਖਾਸ ਕਰਕੇ ਬਾਹਰ ਵਾਲਾ।
ਮੰਮਾ, ਪਾਪਾ ਦਿਖਾਇਓ ਮੈਨੂੰ।
ਘਰ ਦਾ ਹੀ ਬਣਾ ਲਈਦਾ ਹੁੰਦਾ, ਮੰਮੀ ਬਣਾ ਲੈਂਦੇ ਆ।
ਚੁੱਕ ਕੇ ਚੁੱਕ ਕੇ ਦਿਖਾਇਓ।
ਚੁੱਕ ਕੇ ਤਾਂ ਹੀ ਕਾਕੇ ਨੂੰ, ਇੱਕ ਮਿੰਟ,
ਤੇ ਹੁਣ ਅਦਰਕ ਲਸਣ
ਆ ਦੇਖੋ,
ਯਾਰ,
ਦਾ ਪੇਸਟ।
ਇਹ ਅਦਰਕ ਲਸਣ ਦਾ ਪੇਸਟ।
ਹੂੰ
ਠੀਕ ਹੈ,
ਵਾਹਿਗੁਰੂ ਬਾਬਾ ਜੀ, ਵਧੀਆ ਬਣੇ।
ਅਦਰਕ ਲਸਣ ਦਾ ਪੇਸਟ ਵੀ ਪਾਤਾ। ਇਹ
ਨਾਲ ਹੀ ਭੁੰਨ ਗਈ ਹਨਾ। ਫਿਰ ਉਸ ਤੋਂ ਬਾਅਦ ਪਿਆਜ਼,
ਪਿਆਜ਼ ਆ ਗਏ ਜੀ, ਪਿਆਜ਼, ਵਾਹ ਜੀ ਵਾਹ, ਵੈਰੀ ਗੁੱਡ।
ਉਹ ਮੈਂ ਸੱਪ ਪਕੜ ਕੇ ਲਿਆਇਆ। ਉਹ ਸੱਪ ਪਕੜ
ਹਰੀ ਮਿਰਚ ਘੱਟ ਪਾਵਾਂ ਨਾ,
ਹਰੀ ਮਿਰਚ ਘੱਟ ਪਾਈ,
ਉਹ ਸੱਪ ਪਕੜ ਕੇ ਲਿਆਇਆ।
ਚਲ ਇਹ ਉਹ ਨਹੀਂ ਹੈਗੀਆਂ ਇੰਨੀਆਂ ਕੌੜੀਆਂ ਨਹੀਂ ਹੈਗੀਆਂ।
ਉਹ ਸੱਪ ਪਕੜ ਕੇ ਲਿਆਇਆ।
ਕੋਈ ਗੱਲ ਨਹੀਂ।
ਉਹ ਸੱਪ ਪਕੜ ਕੇ।
ਤੇ ਕਿੰਨੀ ਦੇਰ ਤੱਕ ਇਹਨੂੰ ਇੱਦਾਂ ਰੱਖਣਾ ਆਪਾਂ ਹੁਣ?
ਜਦੋਂ ਤੱਕ ਇਹ ਮਤਲਬ ਥੋੜੇ ਜਿਹੇ ਉਹ ਨਹੀਂ ਹੋ ਜਾਂਦੇ।
ਲਾਲ ਹੋ ਜਾਣਗੇ।
ਹੂੰ। ਹੁਣ ਇਹ ਬੋਇਲ ਕੀਤੀਆਂ ਹੋਈਆਂ
ਤੇ ਖੁਸ਼ਬੂ ਹੁਣ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਤੇ ਬੋਇਲ ਕੀਤੀਆਂ ਹੋਈਆਂ ਸਬਜ਼ੀਆਂ ਚੱਲ ਗਈਆਂ ਵਿੱਚ,
ਹੁਣ ਇਹ ਬੋਇਲ ਕੀਤੀਆਂ ਹੋਈਆਂ ਸਬਜ਼ੀਆਂ ਪਾ ਦਾਂਗੇ। ਸ਼ਿਮਲਾ ਮਿਰਚ ਤੇ
ਸ਼ਿਮਲਾ ਮਿਰਚ, ਮਟਰ ਤੇ ਇਸ ਤੋਂ ਬਾਅਦ ਟਮਾਟਰ ਵੀ ਆਣਗੇ, ਬਾਅਦ ਚ ਪਾਵਾਂਗੇ।
ਬਾਅਦ ਚ ਪਾਵਾਂਗੇ ਉਹਨਾਂ ਨੂੰ।
ਹਾਂ, ਸ਼ਿਮਲਾ ਮਿਰਚ ਤੇ ਮਟਰ ਪਾ ਲਏ ਆ, ਪਿਆਜ਼ ਪਹਿਲਾਂ ਪੈ ਗਏ ਸੀਗੇ।
ਬੋਇਲ ਕੀਤੇ ਹੋਏ। ਹੁਣ ਇਹਨਾਂ ਨੂੰ ਥੋੜਾ ਜਿਹਾ ਪਕਾ ਕੇ ਫਿਰ ਉਸ ਤੋਂ ਬਾਅਦ ਆਪਾਂ ਟਮਾਟਰ ਦੀ ਪਿਊਰੀ ਪਾ ਦੇਣੀ।
ਠੀਕ ਹੈ, ਪਕਾ ਕੇ ਟਮਾਟਰ ਦੀ ਪਿਊਰੀ ਪਾਣੀ ਹੈ ਨਾ।
ਹੂੰ। ਏਦਾਂ ਇਹਨਾਂ ਨੂੰ ਨਾ, ਕਿਉਂਕਿ ਪਤਾ ਹੀ ਹੈ ਜਿਹੜੀ ਪਾਓ ਭਾਜੀ ਉਹ ਹੁੰਦੀ ਹੈ, ਉਹ ਤੇ ਇੱਕਦਮ ਉਹ ਹੁੰਦੀ ਨਾ, ਸਬਜ਼ੀਆਂ ਨੂੰ ਮੈਸ਼ ਕੀਤਾ ਹੁੰਦਾ।
ਟਮਾਟਰ ਆਪਾਂ ਪਹਿਲਾਂ ਹੀ ਪਿਊਰੀ ਬਣਾ ਲਈ ਸੀ ਉਹਦੀ।
ਆਪਾਂ ਇਹਨਾਂ ਨੂੰ ਦਬਾਉਂਦੇ ਰਹਿਣਾ ਤਾਂ ਕਿ ਇਹ ਮੈਸ਼ ਹੋਣ ਚੰਗੀ ਤਰ੍ਹਾਂ।
ਹਾਂ
ਮਟਰ ਵਗੈਰਾ ਵੈਸੇ ਬੋਇਲ ਕੀਤੇ ਹੋਏ ਨੇ, ਹੋ ਜਾਣੇ ਨੇ ਚੰਗੀ ਤਰ੍ਹਾਂ।
ਹਾਂ,
ਠੀਕ ਹੈ, ਹੁਣ ਮੈਂ ਟਮਾਟਰ ਪਿਊਰੀ ਪਾ ਦੇਣੀ ਆਪਾਂ।
ਪਿਊਰੀ ਪਾਉਣ ਲੱਗੇ ਆ ਜੀ।
ਮੈਨੂੰ ਯਾਦ ਹੈ ਮੰਮੀ ਨੇ ਜਦੋਂ ਪਾਓ ਭਾਜੀ ਬਣਾਈ ਸੀ ਨਾ, ਉਹਨਾਂ ਨੇ ਟਮਾਟਰ ਪਿਊਰੀ ਜਿਹੜੀ ਹੈ, ਪੇਸਟ ਜਿਹੜਾ ਟਮਾਟਰਾਂ ਦਾ, ਉਹ ਬਾਅਦ ਚ ਪਾਇਆ ਸੀ ਸਭ ਤੋਂ।
ਅੱਛਾ ਅੱਛਾ ਅੱਛਾ।
ਔਰ ਖਾਇਆ ਪਾਪਾ ਮੈਨੂੰ।
ਹਾਂਜੀ, ਤੇ ਇੱਧਰ ਆਲੂ ਰੱਖੇ ਹੋਏ ਸੀਗੇ ਆਪਾਂ ਉਬਾਲ ਕੇ, ਤੇ ਉਹਨਾਂ ਨੂੰ ਹੁਣ ਮੈਸ਼ ਕਰ ਲਿਆ, ਤੇ ਮੈਸ਼ ਕਰਕੇ ਤੇ ਇਹ ਵੀ ਜਾਣਗੇ ਵਿੱਚ ਇਹਦੇ।
ਗੋਲਿਆ ਗੋਲਿਆ।
ਵਾਹ, ਕਿੰਨੀ ਸੋਹਣੀ ਰੰਗਤ ਆ ਗਈ ਯਾਰ, ਹਨਾ?
ਹੂੰ। ਹੋਰ ਇਹ 'ਚ ਲੈਣ ਦੇਵਾਂ ਹਨਾ ਥੋੜੀ ਦੇਰ।
ਹੂੰ, ਰਿੱਝ ਲੈਣ ਦਾ ਕੋਈ ਗੱਲ ਨਹੀਂ।
ਉਹ
ਚੰਗੀ ਤਰ੍ਹਾਂ ਮੈਸ਼ ਕਰਨਾ ਇਹਨੂੰ, ਹਨਾ? ਆਲੂ ਪਾ ਕੇ ਨਾ ਤੇ ਫਿਰ ਇਹਨਾਂ ਨੂੰ ਹੋਰ ਚੰਗੀ ਤਰ੍ਹਾਂ ਆਪਾਂ ਮੈਸ਼ ਕਰਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਜਲਵਾ ਜਲਵਾ।
ਹਾਂ, ਇਹਦੇ ਨਾਲ ਕਰਾਂਗੇ।
ਠੀਕ ਹੈ। ਵੇ ਹਾਣੀਆਂ, ਆਲੂ ਪੈਣ ਲੱਗੇ ਨੇ ਜੀ। ਪੈ ਗਏ, ਪੈ ਗਏ ਆਲੂ, ਲੰਮਾ ਪੈ ਗਏ ਸਬਜ਼ੀਆਂ ਦੇ ਵਿੱਚ।
ਪੈ ਗਏ। ਹਾਂ
ਲਓ ਜੀ, ਆਏ ਹਾਏ ਹਾਏ, ਕੀ ਬਾਤ ਹੈ, ਚਿੱਟੇ ਚਿੱਟੇ ਆਲੂ ਹੈ।
ਹਾਂ, ਆਲੂ ਪੈ ਗਏ।
ਸਬਜ਼ੀਆਂ ਨੂੰ ਵੀ ਚਿੱਟਾ ਕਰ ਦੇਣਾ ਆਲੂ ਨੇ। ਆਲੂ ਸਾਲਾ ਬਹੁਤ ਚਾਲੂ ਚੀਜ਼ ਹੈ
ਆਲੂ
ਨੰਨੂ, ਆਲੂ ਬਹੁਤ ਚਾਲੂ ਚੀਜ਼ ਹੈ ਨਾ,
ਪੈ ਗਏ ਆਲੂ ਵਾਲੇ ਵਿੱਚ।
ਆਲੂ ਬਹੁਤ ਚਾਲੂ।
ਆਲੂ ਕੇ ਚੱਲ ਬੇਟਾ ਬਾਲੇ ਡੈਡੀ ਤੋਂ ਮੈਂ ਥੋ
ਵੈਸੇ ਤਾਂ ਮੇਰੇ ਹਿਸਾਬ ਨਾਲ ਆਲੂ ਨਹੀਂ ਇੰਨੇ ਪਾਈ ਦੇ, ਬਾਕੀ ਸਬਜ਼ੀਆਂ ਪਾਈ ਦੀਆਂ ਹੁੰਦੀਆਂ।
ਉਹ ਬਹੁਤ ਘੈਂਟ ਆ ਯਾਰ, ਗੱਲਬਾਤ ਟੈਂਟ ਬਣ ਜਾਣੀ ਆ, ਦੇਖੀ ਜਾਈ।
ਲਾਈ
ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਵੀ ਕਰਨਾ। ਆ ਦੇਖੋ, ਮਨਪ੍ਰੀਤ ਕਰ ਰਹੀ ਹੈ ਚੰਗੀ ਤਰ੍ਹਾਂ ਮੈਸ਼।
ਮੈਂ
ਹਾਂਜੀ, ਤੇ ਹੁਣ ਆ ਗਈ ਹੈ ਮਸਾਲਿਆਂ ਦੀ ਵਾਰੀ ਤੇ ਆਓ ਚੱਲੇ ਵਿੱਚ। ਹਾਂ ਹਾਂ ਹਾਂ, ਇਹ ਕੀ ਕੀ ਸੀ? ਲਾਲ ਮਿਰਚ, ਹਲਦੀ ਤੇ ਨਮਕ, that's it.
ਹਮ ਤਾਂ ਕਿ ਹੁਣ ਨਾਲ ਨਾ ਲੱਗੇ, ਵਿੱਚ ਥੋੜਾ ਜਿਹਾ ਪਾਣੀ ਪਾ ਦੇਣਾ ਆਪਾਂ।
ਹਾਂ ਹਾਂ, ਪਾਣੀ ਪਾ ਦੇ।
ਸਾਰੇ ਵੈਸੇ ਕੱਟੀ ਦਾ।
ਹਾਂਜੀ, ਤੇ ਹੁਣ ਮੇਨ ਚੀਜ਼ ਜਿਹੜੀ ਵਿੱਚ ਪੈਣ ਜਾ ਰਹੀ ਏ, ਪਾਓ ਭਾਜੀ ਮਸਾਲਾ।
ਔਰ ਮਸਾਲਾ ਪਾਓ, ਲੇਟ ਲੇਟਣਾ ਲੱਗੇ ਨਾ ਮਸਾਲੇ 'ਚ। ਮਸਾਲਾ ਮਹਾਰਾਜ ਜੀ ਲੇਟ ਲੱਗੇ ਨੇ।
ਮਸਾਲਾ ਮਹਾਰਾਜ ਜੀ ਲੇਟਣ ਲੱਗੇ ਨੇ ਵਿੱਚ ਸਬਜ਼ੀਆਂ ਦੇ। ਨਾਲ ਨਾਲ ਇਹਨਾਂ ਨੂੰ ਕਮੈਂਟਰੀ ਕਰ ਰਿਹਾ ਸਾਡਾ।
ਉਹ ਮਹਾਰਾਜ ਜੀ, ਥੋੜਾ ਆਰਾਮ ਨਾਲ ਡਿੱਗੋ।
ਆਰਾਮ ਨਾਲ ਡਿੱਗੋ।
ਏਦਾਂ ਨਾ ਡਿੱਗੋ ਉਲਟਾ ਪੁਲਟਾ।
ਹਾਂਜੀ,
ਜ਼ਿਆਦਾ ਨਾ ਪੈ ਜਾਵੇ ਨਾ, ਬਸ।
ਕੋਈ ਥੋੜਾ ਥੋੜਾ ਪਾ,
ਮੰਮਾ, ਮੰਮਾ, ਮੰਮੂ ਆਟਾ ਡਾਲਣ ਦਾ ਆਏਗਾ।
ਬਹੁਤ ਹੈ।
ਪਾਪਾ, ਇੱਕ ਨਾ ਉਹ ਲੈ ਕੇ ਉਹ ਲੈ ਲਓ
ਵਾਧੂ ਹੈ ਇੰਨਾ ਤਾਂ।
ਪਾਓ ਭਾਜੀ ਆਹਾ ਆ।
ਔਰ ਏਦਾਂ ਏਦਾਂ।
ਹਾਂਜੀ, ਤੇ ਆਹ ਫੈਣੀਆਂ, ਇਹਨਾਂ ਨੂੰ ਆਪਾਂ ਕੱਢ ਲਿਆ ਬਾਹਰ ਤੇ ਇਹਨਾਂ ਨੂੰ ਆਪਾਂ ਛੋਟਾ ਛੋਟਾ ਕਰ ਲੈਣਾ। ਠੀਕ ਆ, ਆ ਗਏ ਜੀ। ਇਹਨਾਂ ਨੂੰ ਕਹਿੰਦੇ ਨੇ ਚੀਜ਼, ਨਹੀਂ ਨਹੀਂ, ਹਾਂ ਡਾਈਸਡ ਨੇ ਨਾ, ਚੀਜ਼ ਡਾਈਸਡ।
ਡਾਈਜ਼ਡ ਚੀਜ਼।
ਤੇ ਆਹ ਅਸਲੀ ਚੀਜ਼ ਤੁਹਾਡੇ ਸਾਹਮਣੇ ਪੇਸ਼ ਹੋਣ ਜਾ ਰਹੀ ਏ ਸੱਜਣੋ ਪਿਆਰਿਓ।
ਸੈੱਟ ਨਾ ਬਣਾਈ।
ਇਹ ਬ੍ਰੈਡਾਂ ਨੂੰ ਕੱਟਿਆ ਜਾ ਰਿਹਾ ਸਾਈਡ ਤੋਂ, ਇਹਦੇ ਆ ਜਿਹੜੇ ਆ ਹੁੰਦੇ ਆ ਲਾਏ ਜਾ ਰਹੇ ਨੇ। ਤੇ ਫਿਰ ਇਹਦਾ ਤੁਸੀਂ ਹੋਰ ਵੀ ਦੇਖਿਓ ਜਾਦੂ ਇੱਕ ਹੋਰ ਕਰਨਾ ਆਪਾਂ। ਲਿਆ ਵੇਲਣਾ, ਲਿਆ ਵੇਲਣਾ। ਮੈਂ ਕਿਉਂ ਕਹਿ ਰਿਹਾ ਉਹ ਤੁਸੀਂ ਹੁਣੇ ਸਮਝ ਜਾਵੋਗੇ ਵੇਲਣਾ ਕਿਉਂ ਜ਼ਰੂਰੀ ਹੈ। ਆਹ ਕੀ ਹੋ ਰਿਹਾ?
ਉਹ ਬਣ ਰਹੀ ਹੈ ਸਲਰੀ।
ਸਲਰੀ ਬਣ ਰਹੀ ਤੇ ਫਿਰ ਜ਼ਿਆਦਾ ਸਾਰੀ ਬਣਾਓ ਨਾ।
ਹੂੰ।
ਅੱਛਾ, ਘੋਲ ਕੇ ਦੇਖ ਰਹੇ ਸੀ, ਟਰਾਈ ਕਰ ਰਹੇ ਸੀ।
ਮੈਂ ਕਿਹਾ ਦੇਖਾਂ ਕਿੱਦਾਂ ਦੀ ਲੱਗਦੀ ਹੈ।
ਓਕੇ, ਤੇ ਇਹ ਹੈਗਾ ਮੈਦਾ ਤੇ ਵਿੱਚ ਘੋਲਿਆ ਜਾ ਰਿਹਾ ਪਾਣੀ। ਇਹ ਤੇ ਆਟਾ ਬਣ ਜਾਣਾ ਬਾਈ।
ਨਹੀਂ ਨਹੀਂ, ਆਪਾਂ ਜ਼ਿਆਦਾ।
ਜ਼ਿਆਦਾ ਪਾਣੀ ਪਾਣਾ, ਹਾਂ ਸੌਰੀ, ਜ਼ਿਆਦਾ ਪਾਣੀ ਪੈਣਾ ਇਹਦੇ 'ਚ। ਇਹਦੇ 'ਚ ਚਾਰ ਗੁਣਾ ਪਾਣੀ ਵੱਧ ਪੈਣਾ, ਠੀਕ ਹੈ ਨਾ? ਬਿਲਕੁਲ ਪਤਲਾ ਕਰਦੇ, ਦੁੱਧ ਵਰਗਾ, ਠੀਕ ਹੈ। ਤੇ ਹੁਣ ਦੇਖੋ ਵੇਲਣੇ ਦਾ ਜਾਦੂ। ਆਹ ਦੇਖੋ, ਬ੍ਰੈਡ ਨੂੰ ਆਪਾਂ ਐ ਤੈਅ ਬਿਠਾਤੀ ਬ੍ਰੈਡ ਦੀ, ਪ੍ਰੈਸ ਕਰਤਾ ਬ੍ਰੈਡ ਨੂੰ, ਠੀਕ ਹੈ। ਤੇ ਹੁਣ ਤੁਹਾਨੂੰ ਦਿਖਾਵਾਂਗੇ ਗੱਲਬਾਤ ਵੀ ਕੀ ਬਣਨ ਜਾ ਰਿਹਾ। ਪੂਰੇ ਦੇਖੋ ਵਲੋਗ ਨੂੰ ਚੰਗੀ ਤਰ੍ਹਾਂ, ਸਕਿਪ ਨਾ ਕਰਿਓ, ਠੀਕ ਹੈ।
ਗੁੱਡ। ਚਲ ਜੀ, ਆ ਗਿਆ ਹੁਣ ਤੇਲ ਦੇ ਵਿੱਚ ਰੜਨ ਵਾਸਤੇ। ਇਹ ਆਹਾ, ਕੀ ਬਾਤ ਹੈ!
ਛਾਣਨੀ ਪਈ ਸੀ ਇੱਥੇ।
ਆਹਾ ਹਾ ਹਾ ਆ ਰੰਗਤ ਆ ਗਈ, ਰੰਗਤ ਆ ਗਈ। Very good. ਹਾਂਜੀ, ਤੇ ਆ ਦੇਖੋ ਕਿੰਨਾ ਚਮਕ ਰਿਹਾ ਯਾਰ, ਕਿੰਨਾ ਸੋਹਣਾ ਨੰਨੂ ਲੱਗ ਰਿਹਾ ਯਾਰ, ਹੈ ਨਾ?
ਮੂੰਹ ਤੇ ਦੇ ਕੇ ਪਾਣੀ ਆ ਗਿਆ।
ਪਾਣੀ ਆ ਗਿਆ। ਓ ਮਾਈ ਗੋਡ, ਕਿੰਨਾ ਸਵਾਦ ਲੱਗ ਰਿਹਾ ਯਾਰ ਦੇਖਣ ਨੂੰ ਹੀ, ਸੋਹਣਾ ਲੱਗ ਰਿਹਾ
ਮੈਂ ਖਾ ਲਾਂ ਮੈਂ ਖਾ ਲਾਂ।
ਸ਼ੁਕਰ ਹੈ ਪਸੰਦ ਆ ਗਿਆ।
ਜੀ। ਤੇ ਹੁਣ ਆਪਾਂ ਇਹਨੂੰ ਪਹਿਲਾਂ ਟੇਸਟ ਕਰਨ ਲੱਗੇ ਆ, ਠੀਕ ਹੈ? ਹਲੇ ਤਿੰਨ ਚਾਰ ਬਣਾਏ ਸੀ, ਮੈਂ ਕਿਹਾ ਟੇਸਟ ਕਰ ਲਈਏ ਤੇ ਤੁਹਾਨੂੰ ਦੱਸ ਦਈਏ ਵੀ ਕਿੱਦਾਂ ਦੇ ਬਣੇ ਆ। ਉਸ ਤੋਂ ਬਾਅਦ ਆਪਾਂ ਹੋਰ ਬਣਾਣੇ ਆ, ਠੀਕ ਹੈ? ਤੇ ਇਹ ਫਿਲਹਾਲ ਇਹਨੂੰ ਆਪਾਂ ਓਪਨ ਕਰਕੇ ਦੇਖਦੇ ਆ ਵੀ ਕਿੱਦਾਂ ਦਾ ਵਿੱਚੋਂ ਹੈ ਨਾ, ਇਹਦੀ ਰੰਗਤ ਕਿੱਦਾਂ ਦਾ। ਇਹ ਇਹ ਬਾਹਲਾ ਹੀ ਕਰੰਚੀ ਬਣ ਗਿਆ ਯਾਰ ਇਹ ਤਾਂ। ਓਏ ਹੋਏ, ਕੀ ਬਾਤ ਹੈ! ਦੇਖੋ,
ਚੀਜ਼ ਵੀ ਆਇਆ ਵਿੱਚ ਹੈ ਨਾ, ਜਿੱਦਾਂ ਮੈਂ ਚਾਹੁੰਦੀ ਸੀ ਉਦਾਂ ਹੀ ਬਣਿਆ ਐਨ।
ਚੀਜ਼ ਵੀ ਆ ਗਿਆ ਵਿੱਚ ਆ। ਸਹੀ।
ਇੱਧਰ ਦੇਖੋ ਨੰਨੂ ਵੱਲ।
ਓਏ ਓਏ, ਅਸੀਂ ਭਰਾਵਾ ਖੋਲ ਕੇ ਵੇਖਦੇ ਰਹਿ ਗਏ, ਤੂੰ ਚੱਕ ਗਿਆ ਫੱਟੇ।
ਟੇਸਟ ਕਰੋ ਹੁਣ ਮਾੜਾ ਜਿਹਾ।
ਹਾਂ, ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ ਕਿੱਦਾਂ ਦਾ ਬਣਿਆ।
ਓਹੋ, ਕਰੰਚੀ ਦੀ ਆਵਾਜ਼ ਆ ਰਹੀ ਹੈ ਇੱਥੇ ਤੱਕ।
ਕਸਮ ਲੱਗੇ। ਓਏ ਹੋਏ ਮਾਮੀ,
ਕੀ ਹੋ ਗਿਆ?
ਅੱਜ ਤੱਕ ਦਾ ਬੈਸਟ ਐਕਸਪੈਰੀਮੈਂਟ ਹੈ।
ਹੈ?
ਕਸਮ ਲੱਗੇ,
ਸੱਚੀ?
ਬੈਸਟ ਬੈਸਟ ਬੈਸਟ, ਜਿਹਨੂੰ ਕਹਿੰਦੇ ਨਾ ਬੈਸਟ। ਬੰਦੇ ਦੇ ਬਾਲ ਜਿੱਦਾਂ ਦਾ K F C G F C ਨਾ, K F C G F C ਦੇ ਫੇਲ ਆ ਮਨਪ੍ਰੀਤ, ਅੱਜ ਕਸਮ ਲੱਗੇ।
ਨੰਨੇ, tasty ਹੈ?
ਹੂੰ
ਓਹੋ, ਇਹ ਜਿਹੜੀ ਚੀਜ਼ ਏਦਾਂ ਉਹ ਹੁੰਦੀ ਹੈ ਨਾ, ਮੈਨੂੰ ਬੜੀ ਵਧੀਆ ਲੱਗਦੀ ਹੈ।
ਹੁਣ ਮਨਪ੍ਰੀਤ ਦਾ ਰਿਐਕਸ਼ਨ ਦੇਖਦਾ ਮੈਂ, ਰਿਕਾਰਡ ਕਰ ਰਿਹਾ ਹੈ। ਘੈਂਟ ਆ ਨਾ? ਨਹੀਂ, ਤੇਰਾ ਰਿਐਕਸ਼ਨ ਏਦਾਂ ਦਾ ਲੱਗ ਰਿਹਾ ਤੈਨੂੰ ਸਵਾਦ ਹੀ ਨਹੀਂ ਲੱਗਿਆ।
ਬਹੁਤ ਵਧੀਆ। ਵਧੀਆ ਲੱਗਿਆ, ਪਰ ਮਿਰਚ ਘੱਟ ਹੈ।
ਉਹ ਜਾ ਯਾਰ ਭਾ, ਲੋਕਾਂ ਦੇ ਮੂੰਹਾਂ 'ਚ ਪਾਣੀ ਆ ਜਾਣਾ ਕਈਆਂ ਦੇ, ਦੇਖਣ ਵਾਲਿਆਂ ਦੇ ਹੈ।
ਪਰ ਬਹੁਤ ਟੇਸਟੀ ਬਣਿਆ, ਜਿਵੇਂ ਪੀਜ਼ਾ ਹੁੰਦਾ ਨਾ ਅੰਦਰ ਉਹਦਾ ਟੇਸਟ ਹੈ।
ਹੋਰ ਸਾਨੂੰ ਕਈ ਕਹਿੰਦੇ ਹੁੰਦੇ ਵੀ ਪਾਣੀ ਆ ਜਾਂਦਾ ਜਦੋਂ ਤੁਸੀਂ ਬਣਾਉਂਦੇ ਹੋ, ਮੂੰਹ 'ਚ ਪਾਣੀ ਆ ਜਾਂਦਾ। ਗੋਲੂ ਦੇ।
ਗੋਲੂ ਦੇ ਆਇਆ ਹੋਣਾ ਯਾਰ। ਸੱਚੀ ਬੜਾ ਟੇਸਟੀ ਬਣਿਆ ਹੈ ਨਾ।
ਬਹੁਤ ਜ਼ਿਆਦਾ ਟੇਸਟੀ ਬਣਿਆ ਯਾਰ, ਕਸਮ ਲੱਗੇ ਆ।
ਜਦੋਂ ਤੁਸੀਂ ਵੀ ਖਾਓਗੇ ਤਾਂ ਨੀਚੇ ਵਾਲਾ ਬਟਨ ਦਬਾਓ।
ਜ਼ਰੂਰ ਹਾਂ, ਬਟਨ ਦਬਾਓ ਫਟਾਫਟ, ਲਾਈਕ ਦਾ ਬਟਨ ਦਬਾਓ ਤੇ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ? ਤੇ ਨੰਨੂ, ਤੈਨੂੰ ਕਿੱਦਾਂ ਦਾ ਲੱਗਿਆ ਯਾਰ?
ਬਹੁਤ ਜ਼ਿਆਦਾ ਟੇਸਟੀ ਹੈ ਨਾ? ਹਾਂ, ਇਦਾਂ ਦੇ ਚੀਜ਼ਾਂ ਬਣਾਇਆ ਕਰਾਂਗੇ ਹੁਣ ਆਪਾਂ, ਠੀਕ ਹੈ ਨਾ ਮਨਪ੍ਰੀਤ? ਐਕਸਪੈਰੀਮੈਂਟ ਯਾਰ ਦਸ ਔਨ ਦਸ ਯਾਰ, ਆਹ ਕਾਮਯਾਬ ਹੋ ਗਿਆ ਐਕਸਪੈਰੀਮੈਂਟ ਯਾਰ।
ਸਹੀ ਗੱਲ ਹੈ, ਸਾਰੀਆਂ ਨਾਲੋਂ ਇਹ ਜ਼ਿਆਦਾ ਵਧੀਆ ਚੀਜ਼ ਬਣੀ ਹੈ।
ਸੀਰੀਅਸਲੀ ਸੀਰੀਅਸਲੀ ਯਾਰ, ਕਾਮਯਾਬ ਹੋ ਗਿਆ ਸੀਰੀਅਸਲੀ। ਉਹ ਦੇਖਿਓ ਚੀਜ਼, ਦੇਖੋ ਕਿੱਥੇ ਤੱਕ ਚਲਾ ਗਿਆ।
ਇਹ ਚੀਜ਼ ਮੈਨੂੰ ਬੜੀ ਪਸੰਦ ਹੈ।
ਵਾਹ, ਆਹ ਦੇਖੋ, ਇਹ ਹੁਣ ਦੇਖੋ ਤੁਸੀਂ, ਆਹ ਦੇਖੋ।
ਬਹੁਤ ਵਧੀਆ ਚੀਜ਼ ਬਣੀ ਹੈ।
ਬਹੁਤ ਜ਼ਿਆਦਾ ਘੈਂਟ ਬਣੀ ਹੈ ਯਾਰ।
ਉਧਰ ਮੰਮੀ ਵਾਲਾ
ਹੂੰ ਹਾਂਜੀ, ਤੇ ਬਹੁਤ ਜ਼ਿਆਦਾ ਟੇਸਟੀ ਰੈਸਿਪੀ ਤੇ ਕਾਮਯਾਬ ਰੈਸਿਪੀ, ਤੇ ਤੁਸੀਂ ਵੀ ਜਰੂਰ ਬਣਾ ਕੇ ਦੇਖਿਓ।
ਦਿਓ ਯਾਰ। ਅੱਛਾ, ਨਮਕ ਨਹੀਂ ਨਾ ਲੱਗਦਾ।
ਜਿੱਦਾਂ ਜਿੱਦਾਂ ਆਪਾਂ ਬਣਾਈ ਹੈ, ਤੁਸੀਂ ਜਰੂਰ ਬਣਾ ਕੇ ਦੇਖਿਓ ਤੇ ਤੁਹਾਨੂੰ ਬਹੁਤ ਜ਼ਿਆਦਾ ਮਜ਼ਾ ਆਏਗਾ, ਸੀਰੀਅਸਲੀ ਕਹਿ ਰਿਹਾ। ਠੀਕ ਹੈ ਜੀ, ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਠੀਕ ਹੈ ਜੀ? ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ, ਠੀਕ ਹੈ ਜੀ?
ਜੇ ਤੁਹਾਡੇ ਮੂੰਹ 'ਚ ਪਾਣੀ ਆ ਗਿਆ ਤਾਂ ਫਿਰ ਨੀਚੇ ਕਮੈਂਟ ਕਰੋ ਜ਼ਰੂਰ ਕਰਕੇ ਕਿੱਦਾਂ ਤੁਹਾਨੂੰ ਲੱਗਿਆ।
ਤੇ ਓ ਮੈਨੂੰ ਵੀ ਆਹ ਗੱਲ ਨਹੀਂ ਆਈ, ਦੇਖ ਲਓ। ਜੇ ਤੁਹਾਡੇ ਮੂੰਹ 'ਚ ਪਾਣੀ ਆ ਗਿਆ ਤਾਂ ਫਿਰ ਕਮੈਂਟ ਜ਼ਰੂਰ ਕਰਕੇ ਤੁਸੀਂ ਆਹ ਪਾਣੀ ਆ ਦੇਖ ਲਓ, ਕਾਕਾ ਸਾਡਾ ਵਲੌਗਰ ਬਣ ਗਿਆ। ਗਾਲਾਂ ਕੱਢਣੀਆਂ ਲੋਕਾਂ ਨੇ, ਕੁੜੀ ਨੂੰ ਪੜ੍ਹਾਉਂਦੇ ਨਹੀਂ, ਵਲੌਗਰ ਬਣਾਤਾ। ਵਲੌਗਰਾਂ ਨੂੰ ਪਹਿਲੇ ਹੀ ਬਹੁਤ ਗਾਲਾਂ ਕੱਢਦੇ ਲੋਕ।